ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਰਾਂ ਤਰੀਕ, ਬਾਰਾਂ ਨਵੰਬਰ, ਤੇ ਧੁੰਦ ਪੂਰੀ ਪੈ ਰਹੀ ਹੈ ਸਵੇਰ ਦੀ। ਤੇ ਹੁਣ ਥੋੜਾ ਜਿਹਾ ਮੌਸਮ ਧੁੰਦ ਮਤਲਬ ਤਾਂ ਚੜੀ ਹੈਗੀ, ਤੇ ਪੂਰੀ ਫੁੱਲ ਧੁੰਦ ਸੀ ਅੱਜ। ਮੰਨ ਕੇ ਚੱਲੋ ਵੀ ਦੋ ਸੌ ਮੀਟਰ ਤੱਕ ਆਪਾਂ ਨੂੰ ਦੀਂਦਾ ਨਹੀਂ ਸੀ ਕੁਝ ਵੀ। ਤੇ ਅੱਜ ਗੰਢਾਂ ਦਾ ਕੰਮ ਖੜਾ ਹੈਗਾ ਧੁੰਦ ਕਰਕੇ। ਤੇ ਕੱਲ ਆਪਾਂ ਪਾਈਆਂ ਸੀ ਜਿਹੜੀ 'ਚ ਆਪਾਂ ਕਣਕ ਬੀਜਤੀ, ਉੱਥੇ ਵੱਟਾਂ ਪਾਈਆਂ ਸੀਗੀਆਂ। ਤੇ ਅੱਜ ਮੈਂ ਤੇ ਕੇਵਲ ਚੱਲਿਆ ਵੱਟਾਂ ਚੜਾਉਣ ਹੱਥਾਂ ਵਾਲੇ ਜਿੰਦਰੇ ਨਾਲ, ਕਿਉਂਕਿ ਜਿੰਨਾ ਕੁ ਥਾਂ ਰਹਿ ਜਾਂਦਾ ਟਰੈਕਟਰ ਤੋਂ, ਉਹ ਫਿਰ ਆਪਾਂ ਹੱਥਾਂ ਨਾਲ ਚੜਾਵਾਂਗੇ ਜਾਂ ਕਹੀ ਨਾਲ, ਜਾਂ ਆਪਾਂ ਪਰ ਜਿੰਦਰੇ ਨਾਲ ਚੜਾਉਣੇ ਹੁੰਦੇ ਆਂਗੇ। ਦਿਖਾਉਣਾ ਤੁਹਾਨੂੰ ਬਲੌਗ ਦੇ ਵਿੱਚ। ਆ ਜਾ ਰਿਹਾ ਕੇਵਲ, ਮੋਢੇ ਤੇ ਜਿੰਦਰਾ, ਗਲ 'ਚ ਪਰਨਾ। ਕਿਉਂ ਕੇਵਲ? ਉਹ ਦੇ ਤੜਕੀ ਰੋਈ ਜਾਂਦਾ ਉਹ ਟਰੈਕਟਰ ਵਾਲਾ। ਆਏ ਹਾਏ। ਲਓ ਜੀ, ਤੇ ਆ ਜਿਹੜਾ ਪਿੱਛੇ ਤੁਹਾਨੂੰ ਉਹ ਦਰਖਤਾਂ ਤੱਕ ਦਿਸ ਰਿਹਾ ਹੈਗਾ, ਇਹਦੀਆਂ ਸਾਰੀਆਂ ਵੱਟਾਂ ਚੜਾਤੀਆਂ ਸੀ। ਤੇ ਆ ਬੰਗੀਆਂ ਵਗੈਰਾ ਹੀ ਪਾਈਆਂ ਹੋਈਆਂ ਨੇਗੀਆਂ, ਕਿਉਂਕਿ ਇਹ ਵਾਹਣ ਉੱਚਾ ਨੀਵਾਂ ਗਾ। ਤੇ ਬੰਗੀਆਂ ਵਗੈਰਾ ਸਾਰੀਆਂ ਵੱਟਾਂ ਚੜਾ ਕੇ ਹੁਣ ਅਸੀਂ ਥੱਲੇ ਆ ਗਏ ਆਂਗੇ। ਤੇ ਥੱਲੇ ਵਾਲੇ ਵਾਹਣ ਦੀਆਂ ਚੜਾਉਣਾ ਹੁਣ ਵੱਟਾਂ, ਦਿਖਾਉਣਾ ਤੁਹਾਨੂੰ। ਇੱਧਰ ਜ਼ਿਆਦਾ ਲੰਬੀਆਂ ਵੱਟਾਂ ਨੇਗੀਆਂ, ਕਿਉਂਕਿ ਉੱਧਰ ਤਾਂ ਐ ਸੀਗਾ, ਉਹਨਾਂ ਦੇ ਹਜੇ ਕਰਚੇ ਖੜੇ ਸੀ, ਆਪਾਂ ਟਰੈਕਟਰ ਉੱਧਰ ਵਾੜਦਾ ਸੀ, ਘੱਟ ਰਹਿੰਦਾ ਸੀਗਾ। ਇੱਧਰ ਦਸ ਦਸ ਫੁੱਟ ਥਾਂ ਰਹਿੰਦਾ ਗਾ। ਦਿਖਾਉਣਾ ਤੁਹਾਨੂੰ, ਦੇਖੋ ਜੀ। ਤੇ ਇੱਧਰ ਇੰਨੇ ਚੜਾਵਾਂਗੇ, ਹੋ ਦਰਖਤਾਂ ਤੱਕ ਆ, ਜਿੱਥੇ ਤੱਕ ਬਸ ਧੁੰਦ ਤੇ ਦਿਸੀ ਜਾਂਦਾ ਗਾ ਉਨੀ ਦੂਰ ਤੱਕ। ਇੱਧਰ ਉਹ ਦਰਖਤਾਂ ਤੱਕ ਉੱਧਰ ਵੀ ਨੇ, ਇਹਦੇ ਵੀ ਚਾਰੇ ਪਾਸੇ ਬੰਗੀਆਂ ਨੇਗੀਆਂ ਨਾਲੇ। ਤੇ ਅੱਜ ਆਪਣੇ ਨਾਲ ਵਾਲੇ ਖੇਤ ਵਾਲੇ ਬਾਈ ਬੀਜ ਰਹੇ ਨੇ ਕਣਕ, ਇਹ ਹੈਗੇ ਨੇ ਮੱਤੀ ਤੋਂ। ਓਏ ਖੜਾ ਹੁੰਦਾ ਜਾਂਦਾ ਸੁਪਰ ਸੀਡਰ ਇਹਦੇ ਨਾਲ ਓਏ। ਲਓ ਜੀ, ਤੇ ਵੱਟਾਂ ਆਪਾਂ ਸਾਰੀਆਂ ਚੜਾਤੀਆਂ ਤੇ ਇੱਥੇ ਹੋ ਗਿਆ ਸਾਰਾ ਕੰਮ ਡਨ। ਹੁਣ ਚੱਲਾਂਗੇ ਆਪਾਂ ਪਹਿਲਾਂ ਦੂਸਰੇ ਖੇਤ ਤੇ ਉੱਥੇ ਦੇਖਦੇ ਆਂਗੇ। ਤੇ ਆਪਣੀ ਕਣਕ ਵੀ ਹਰੀ ਹੋਣ ਲੱਗ ਗਈ, ਦਿਖਾਈਏ ਤੁਹਾਨੂੰ। ਇਸ ਦਿਸ ਦੇਖੋ, ਵਧੀਆ ਨਿਕਲੀ ਆ ਕਣਕ, ਸਾਰੇ ਸਾਰੇ ਲੱਗੀ ਹਰੀ ਹੋਣ। ਤੇ ਆ ਆਪਣੇ ਗਵਾਂਢੀਆਂ ਨੇ ਦਸ ਪੰਜ ਦਿਨ ਪਹਿਲਾਂ ਬੀਜੀ ਆ, ਇਹਨਾਂ ਦੀ ਇੰਨੀ ਨਿਕਲੀ। ਆਪਣੀ ਬਸ ਪੰਜ ਕੁ ਦਿਨਾਂ ਬਾਅਦ ਇੰਨੀ ਹੋ ਜੂਗੀ। ਜਿੱਦੇ ਅਸੀਂ ਜੀਰੀ ਵੱਢੀ ਆ, ਉਦੋਂ ਅਗਲੇ ਦਿਨ ਇਹਨਾਂ ਨੇ ਬੀਜੀ ਆ। ਤੇ ਉਦੋਂ ਜਿੱਦੇ ਇਹਨਾਂ ਨੇ ਬੀਜਤੀ, ਉਦੋਂ ਇੱਕ ਦਿਨ ਛੱਡ ਕੇ ਤੀਜੇ ਦਿਨ ਫਿਰ ਅਸੀਂ ਅੱਗ ਲਾਈ ਆ। ਅੱਗ ਲਾਉਣ ਤੋਂ ਬਾਅਦ ਚੌਥੇ ਦਿਨ ਅਸੀਂ ਜਿੱਦੇ ਅੱਗ ਲਾਤੀ, ਉਦੋਂ ਅਗਲੇ ਦਿਨ ਅਸੀਂ ਵਾਹ ਕੇ ਬੀਜਤੀ। ਬਾਈ ਇੰਨੇ ਕੁ ਦਿਨਾਂ ਦਾ ਫਰਕ ਇਹਨਾਂ ਦਾ ਆਪਸ ਵਿੱਚ, ਸਾਡਾ ਤੇ ਇਹਨਾਂ ਦਾ। ਹੁਣ ਚੱਲਦੇ ਹਾਂ ਅਸੀਂ ਦੂਸਰੇ ਖੇਤ, ਸ਼ਾਇਦ ਇਹ ਨਹੀਂ ਕਾਚੋ, ਹਾਂ ਉਹ ਦੂਸਰੇ ਖੇਤ ਉਧਰ ਹੈਗੀਆਂ ਨੇ ਦੋ ਕੁ ਵੱਟਾਂ, ਉਧਰ ਵੀ ਚੜਾਉਣੀਆਂ ਨੇਗੀਆਂ। ਤੇ ਫਿਰ ਉਸ ਤੋਂ ਬਾਅਦ ਕੇਵਲ ਨੇ ਜਾ ਕੇ ਆਉਣਾ ਕਿਤੇ ਕੰਮ, ਤੇ ਜਿਹੜਾ ਬਾਕੀ ਵਾਹਣ ਉਹਦੀਆਂ ਚੜਾਵਾਂਗੇ ਆਪਾਂ ਵੱਟਾਂ ਆਥਣੇ। ਦਿਖਾਵਾਂ ਤੁਹਾਨੂੰ ਸਾਰਾ ਕੁਛ ਬਲੌਗ ਦੇ ਵਿੱਚ।
ਤੇ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਦੂਸਰੇ ਖੇਤ। ਇਹ ਹੈਗਾ ਆਪਣੇ ਪਿੰਡ ਦੀ ਮੰਡੀ ਕੋਲੇ, ਜਿੱਥੇ ਆਪਣਾ ਸਾਈਲੇਜ ਵਾਲਾ ਟੋਆ ਹੈਗਾ। ਆ ਸਾਹਮਣੇ ਟੋਆ ਆ ਗਿਆ ਚਾਰ ਵਾਲਾ, ਆ ਸਾਹਮਣੇ ਮੰਡੀ ਆ ਗਈ, ਉਹ ਟਰੱਕ ਖੜਾ ਭਰੀ ਜਾਂਦੇ ਨੇ ਮੰਡੀ 'ਚ। ਤੇ ਇੱਥੇ ਪਾਵਾਂ ਵੱਟਾਂ ਪਿਆ ਸਾਰਾ ਬੀਜਿਆ। ਇਹ ਆਪਾਂ ਹਲੇ ਪਰਸੋਂ ਬੀਜਿਆ ਹਨਾ ਕੇਵਲਾ, ਪਰਸੋਂ ਬੀਜਿਆ ਆਪਾਂ। ਹਾਂ, ਇਹਨੂੰ ਪਰਸੋਂ ਬੀਜਿਆ ਜੀ। ਤੇ ਹੁਣ ਇਹਦੀਆਂ ਚੜਾਵਾਂ ਵੱਟਾਂ, ਤੇ ਫਿਰ ਇਸ ਤੋਂ ਬਾਅਦ ਕੇਵਲ ਨੇ ਜਾ ਕੇ ਆਉਣਾ ਕੰਮ। ਤੇ ਜਿਹੜਾ ਹੋਰ ਦੂਜੇ ਪਾਸੇ ਬੀਜਿਆ ਪਿਆਗਾ ਉਧਰ, ਉਸ ਤੋਂ ਬਾਅਦ ਹੱਥ ਨੇ ਚੜਾਵਾਂ ਖੂੰਜੇ ਤੇ ਚੜਾਉਣੇ ਜਿਹਦੀਆਂ ਵੱਟਾਂ। ਲਓ ਜੀ, ਤੇ ਟਾਈਮ ਆਥਣ ਦਾ ਹੋ ਗਿਆ ਤੇ ਸਾਢੇ ਤਿੰਨ ਪੌਣੇ ਚਾਰ ਹੋ ਗਏ, ਧੂੰਆਂ ਪੂਰਾ ਫੁੱਲ ਆਗਾ। ਤੇ ਵੱਟਾਂ ਕੇਬਲ ਤੇ ਡੈਡੀ ਚੱਲ ਕੇ ਚੜਾਉਣਾ, ਤੇ ਆਪਾਂ ਆ ਗਏ ਰੈਕ ਲਾਉਣਾ। ਤੇ ਆਪਣੇ ਨਾਲ ਹੈਲਪਰ ਗਿਆਲੀ। ਹੁਣ ਚੱਲਦੇ ਆ ਖੇਤ ਆਪਣਾ ਆਪਣਾ ਆਪਣੇ ਤਾਏ ਦਾ ਹੀ ਖੇਤ ਹੈਗਾ ਪਿੰਡ ਚੋਂ। ਤੇ ਆ ਬਸ ਉਹ ਸਾਹਮਣੇ ਦਰਖਤ ਨਹੀਂ ਜਿਹੜਾ ਦਿਖ ਰਿਹਾ, ਉਹ ਧੁੰਦਲਾ ਜਿਹਾ, ਉੱਥੇ ਆਏ ਖੇਤ, ਉੱਥੇ ਚੱਲਾਂਗੇ ਆਪਾਂ। ਉੱਥੇ ਜਾ ਕੇ ਲਾਉਣੇ ਆ ਰੈਕ। ਤੇ ਮਾਂਗਰੀ ਆਪਣੀ ਹਾਲੈਂਡ ਮਸ਼ੀਨ ਲਈ ਆਉਂਦਾ ਆਪਣਾ ਤਾਇਆ ਤਾਇਆ ਜੀ, ਤੇ ਇਕੱਠੇ ਹੀ ਚਲਾਵਾਂਗੇ, ਕਿਉਂਕਿ ਅੱਜ ਮੈਂ ਦਿਨੇ ਅੱਜ ਰੈਕ ਲੱਗਿਆ ਨਹੀਂ ਤੇ ਹੁਣ ਟਾਈਮ ਲੱਗਿਆਗਾ। ਹੁਣ ਲਾਉਣੇ ਆ ਰੈਕ, ਦਿਖਾਉਣੇ ਆ ਬਲੌਗ ਦੇ ਵਿੱਚ। ਆਪਾਂ ਜੀ ਇੱਕ ਘੇਰੇ ਦਾ ਲਾਤਾ ਰੈਕ, ਤੇ ਉਹ ਸਾਹਮਣੇ ਮਸ਼ੀਨ ਵੀ ਆਪਣੀ ਆ ਗਈ ਹਾਲੈਂਡ, ਤੇ ਉਹਨਾਂ ਨੇ ਘੇਰਾ ਬੰਨ ਲਿਆ ਤੇ ਘੇਰੇ ਦੇ ਵਿੱਚ ਵਿੱਚ ਇਹਨਾਂ ਨੇ ਚਾਰ ਪੰਜ ਨਟ ਤੋੜ ਤੇ। ਤੇ ਆਪਣਾ ਆਹ ਘੇਰੇ ਦਾ ਰਹਿ ਗਿਆ ਓਨਲੀ ਬੰਨ ਗੇੜਾ, ਆਹ ਗੇੜਾ ਬਾਅਦ ਇੱਧਰੋਂ ਜਾਣ ਦਾ ਤੇ ਉੱਧਰ ਆਉਣ ਦਾ ਰਹਿ ਗਿਆ। ਤੇ ਉਸ ਤੋਂ ਬਾਅਦ ਜਿੱਥੇ ਆਹ ਦਰਖਤ ਖੜਾ ਇਹਦੇ ਸਾਈਡ ਪਰਲੀ ਸਾਈਡ ਹੈਗਾ, ਤਿੰਨ ਕਿੱਲੇ ਪਰਲੀ ਸਾਈਡ ਨੇਗੇ, ਉਹ ਲਾਵਾਂਗੇ ਰੈਕ। ਦਿਖਾਵਾਂਗੇ ਬਲੌਗ ਦੇ ਵਿੱਚ ਸਾਰਾ ਤੁਹਾਨੂੰ। ਸ਼ਕਤੀਮਾਨ ਮਸ਼ੀਨ ਆਪਣੀ ਖਰਾਬ ਹੋ ਗਈ ਤੇ ਹੁਣ ਹਾਲੈਂਡ ਇਹਦੇ ਮਗਰ ਪਾ ਲਈ ਆਪਾਂ ਸਟੈਂਡਰਡ ਮਗਰ, ਕਿਉਂਕਿ ਉਹ ਸ਼ਕਤੀਮਾਨ ਦਾ ਉਹ ਬੀੜ ਜਿਹਾ ਲੈ ਕੇ ਦੋ ਤਿੰਨ ਵਾਰੀ ਭੱਜ ਗਿਆ। ਜਿਹੜਾ ਕੱਲ ਬਲੌਗ ਦੇ ਮੂਹਰੇ ਆਪਾਂ ਫੋਟੋ ਚ ਲਾਇਆ ਸੀਗਾ, ਉਹ ਬੀੜ ਜਿਹਾ ਚਾਰ ਪੰਜ ਵਾਰੀ ਖੁੱਲ ਗਿਆ ਕੱਲ ਦਾ। ਤੇ ਤਾਂ ਕਰਕੇ ਆਪਾਂ ਇਹਦੇ ਮਗਰ ਹੁਣ ਮਸ਼ੀਨ ਪੱਕੀ ਕੱਢ ਲਈ ਤੇ ਬਸ ਪੱਕੀ ਉਹਦੇ ਮਗਰ ਪਾ ਲਈ ਸਟੈਂਡਰਡ। ਲਓ ਜੀ, ਤੇ ਧੁੰਦ ਵੀ ਪੈਣ ਲੱਗ ਗਈ ਤੇ ਟਾਈਮ ਸਾਢੇ ਛੇ ਹੋ ਗਏ ਤੇ ਆਪਾਂ ਰੈਕ ਨਵੇੜਤਾ ਸਾਰਾ ਲੱਗ ਗਿਆ, ਕਰ ਲਿਆ ਇਕੱਠਾ। ਤੇ ਮਸ਼ੀਨ ਉਹ ਪਰਾਂ ਚੱਲ ਰਹੀ ਆ ਲਾਈਟਾਂ ਜਿਹੀਆਂ ਕੋਲੇ। ਤੇ ਹੁਣ ਚੱਲਦੇ ਆਪਾਂ ਘਰ ਨੂੰ। ਤੇ ਮਸ਼ੀਨ ਵੀ ਬਸ ਉਹ ਪਰਲਾ ਪਰਲਾ ਘੇਰਾ ਬਣਾਊ ਹੁਣ, ਕਿਉਂਕਿ ਇਸ ਤੋਂ ਬਾਅਦ ਗਿੱਲਾ ਹੋਣ ਲੱਗ ਗਿਆ ਨਾ, ਫਿਰ ਨੱਟ ਭੰਨਣ ਲੱਗ ਜਾਂਦੀ ਹੈਗੀ। ਤੇ ਆਪਾਂ ਚੱਲਦੇ ਹਾਂ ਘਰ ਨੂੰ।
ਲਓ ਜੀ, ਆਪਾਂ ਰੈਕ ਲਾ ਜਾਂਦਾ, ਟਾਈਮ ਵੱਜ ਗਏ ਸਾਢੇ ਸੱਤ ਤੇ ਹੁਣ ਧੁੰਦ ਪੈਣ ਲੱਗ ਗਈ, ਤੇ ਕਿਉਂਕਿ ਧੁੰਦ ਦੇ ਵਿੱਚ ਕੰਮ ਜ਼ਿਆਦਾ ਇਹ ਚੱਲਦਾ ਨਹੀਂ ਹੈਗਾ, ਗਿੱਲੀ ਹੋ ਜਾਂਦੀ ਹੈ ਪਰਾਲੀ, ਤੇ ਗਿੱਲੀ ਪਰਾਲੀ ਦਾ ਫਿਰ ਉੱਥੇ ਮੋਇਸਚਰ ਵੀ ਨਹੀਂ ਆਉਂਦਾ ਹੈਗਾ, ਉੱਥੇ ਕਾਟ ਵੀ ਲੱਗਦੀ ਹੈਗੀ। ਤੇ ਤਾਂ ਕਰਕੇ ਆਪਾਂ ਹੁਣ ਘਰ ਨੂੰ ਚੱਲਦੇ ਆਂਗੇ। ਧੁੰਦ ਪੂਰੀ ਫੁੱਲ ਪੈ ਰਹੀ ਆ। ਤੇ ਹੁਣ ਬਸ ਜ਼ਿਆਦਾ ਕੰਮ ਨਹੀਂ ਹੈਗਾ ਗੰਢਾਂ ਦਾ ਆਪਣੇ ਕੋਲੇ, ਇੱਕ ਅੱਧੇ ਦਿਨ ਦਾ ਹੀ ਰਹਿ ਗਿਆ। ਤੇ ਕੱਲ ਨੂੰ ਪਾਵਾਂਗੇ ਆਪਾਂ ਆਪਣੇ ਖੇਤ ਰੂੜੀ ਦਾ ਰੇਹ, ਉਹ ਵੀ ਦਿਖਾਵਾਂਗੇ ਤੁਹਾਨੂੰ ਬਲੌਗ ਦੇ ਵਿੱਚ। ਤੇ ਸ਼ਾਇਦ ਇਹ ਨਹੀਂ ਪਤਾ ਮੈਂ ਰੇਹ ਨਾ ਪਵਾਵਾਂ, ਮੈਂ ਕੱਲ ਨੂੰ ਜਾਣਾ ਕਾਲਜ, ਤੇ ਕਿਉਂਕਿ ਸਾਡੇ ਪੇਪਰ ਵੀ ਆ ਗਏ ਅੱਜ, ਮਤਲਬ ਕਾਲਜ ਚੋਂ ਫੋਨ ਆਇਆ ਸੀਗਾ ਤੇ ਕਹਿੰਦੇ ਬਸ ਤੁਹਾਡੀ ਅਗਲੇ ਹਫਤੇ ਡੇਟ ਸ਼ੀਟ ਆ ਜਾਊਗੀ। ਪੇਪਰਾਂ ਦੀ ਵੀ ਤਿਆਰੀ ਕਰਾਂਗੇ, ਨਾਲ ਨਾਲ ਆਪਾਂ ਪੜ੍ਹਾਈ ਵੀ ਕਰਦੇ ਹਾਂ, ਆਪਾਂ ਬੀਏ ਕਰਦੇ ਆਂਗੇ ਪਹਿਲੇ ਸਾਲ 'ਚ, ਤੇ ਪੇਪਰ ਦੇਵਾਂਗੇ ਨਾਲੇ ਤੇ ਕੰਮ ਵੀ ਕਰਨਾ। ਦੇਖਦੇ ਹਾਂ ਸਵੇਰੇ ਪਤਾ ਲੱਗੂ ਵੀ ਡੈਡੀ ਕੀ ਕਹਿੰਦਾ ਹੈਗਾ, ਕਿਉਂਕਿ ਆਪਾਂ ਵੀ ਸਾਰਾ ਕੰਮ ਡੈਡੀ ਤੋਂ ਪੁੱਛ ਕੇ ਕਰਦੇ ਆ, ਆਪਾਂ ਆਪਣਾ ਮਰਜ਼ੀ ਮੈਂ ਜਮਾ ਨਹੀਂ ਕਰਦਾ ਆਪਦੀ। ਤੇ ਜੇ ਡੈਡੀ ਨੇ ਕਹਿਤਾ ਵੀ ਅਸੀਂ ਸਾਰ ਲਾਂਗੇ ਤਾਂ ਤਾਂ ਮੈਂ ਕਾਲਜ ਜਾਊਂਗਾ, ਤੇ ਜੇ ਉਹਨਾਂ ਨੇ ਕਿਹਾ ਵੀ ਨਾਲ ਰੇਹ ਪਵਾਓ ਤਾਂ ਆਪਾਂ ਨਾਲ ਰੇਹ ਵੀ ਪਵਾਵਾਂਗੇ। ਇਹ ਆ ਗਈ ਸਾਡੇ ਪਿੰਡ ਦੀ ਬੈਂਕ, ਬਹੁਤ ਵਧੀਆ ਸਹੂਲਤ H D F C. ਲਓ ਜੀ, ਆਪਾਂ ਪਹੁੰਚ ਗਏ ਪਿੰਡ ਦੇ ਵਿੱਚ ਜਮਾ।